ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਇੱਥੇ ਹੋਈ ਭਾਰੀ ਬਾਰਿਸ਼ ਨਾਲ ਕਿਸਾਨਾਂ ਅਤੇ ਆਮ ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਉੱਥੇ ਗਰੀਬ ਮਜ਼ਦੂਰਾਂ ਦਾ ਬਹੁਤ ਮੰਦੜਾ ਹਾਲ ਹੋਇਆ। ਅੱਜ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਮਹਾਣੇਕੇ ਅੰਦਰ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ, ਜਦੋਂ ਇੱਕ ਗਰੀਬ ਦਾ ਕੋਠਾ ਡਿੱਗ ਗਿਆ ਅਤੇ ਉਸ ਦੇ ਥੱਲੇ ਘਰ ਦੇ ਜੀ ਆਉਣ ਨਾਲ ਇੱਕ ਬਜ਼ੁਰਗ ਮਾਤਾ ਦੀ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਜੱਜ ਕਢਾ ਗਾ।
ਚਾਚਾ ਪਰਾਂ ਗਾਂ ਕਿੰਦਰ ਕੀ ਕਰਨ ਡਿਆ? ਉਹ ਲੈ ਲੈ ਕਾ ਕੱਢ ਵਾਹ ਨੂੰ ਆ ਕਿੰਦਰ ਲੱਗਦਾ ਬੜਾ ਬੱਤੀ ਤੁਰੀ ਆ ਵੇਲਿਆ ਤੂੰ ਬੜਾ ਕਿੰਦਰ ਨਹੀਂ ਇੱਥੇ। ਕੋਈ ਨਹੀਂ ਹੈਗਾ ਕੋਈ ਨਹੀਂ ਇੱਧਰ ਨਹੀਂ ਆਵਾਜ਼ ਕੋਈ ਆਵਾਜ਼ ਇੱਥੇ ਆਉਂਦੀ ਉਧਰੋਂ ਮਾਤਾ ਦੀ ਲੈਣੀ ਫੋਟੋ।
ਆਏ ਹੋ ਮਿੱਟੀ ਲਾ ਨਹੀਂ ਨਿਕਲਣਾ। ਆਵੇ ਬੀਬੀ ਆਵੇ।
ਓਏ ਆ ਵੜਦੀ ਓਏ ਆ ਨਹੀਂ ਵੜਦੀ ਦੱਸ ਨਹੀਂ ਬੱਲਾ
ਸਾਡਾ ਭੈਣ ਥੱਲੇ ਜੇ ਖਲੋਇਓ। ਸਾਹ ਤੇ ਨਿਕਲੇ। ਉਹ ਜਵਾਕ ਕਿੱਥੇ ਆ? ਜਵਾਕ ਜਵਾਕ ਕਿੱਥੇ ਸੀ? ਕਿੱਥੇ?
ਇੱਥੇ ਖਲੋਇਆ। ਨਹੀਂ ਨਹੀਂ ਓਏ ਇੱਧਰ ਨਹੀਂ ਆਇਆ। ਓਏ ਇੱਧਰ ਨਹੀਂ ਆ, ਇੱਧਰ ਕਿ ਨਹੀਂ ਜਾਏਗਾ।
ਅਰਸ਼ ਫੋਨ ਲੈ ਆਇਆ ਵਾ।
ਬਾਹਰ ਕੱਢੋ ਬਣਾ
ਵੇਖੋ ਜੀ ਉਹਨਾਂ ਦੇ ਪੂਰੇ ਵੇਖੋ ਵੇਖਣ ਕਿੱਥੇ ਆ ਸੈਂਡੀ?
ਨਾ ਪੁੱਛੋ ਇੰਦਰਜੀਤ ਨੂੰ ਪੁੱਛੋ ਨਾ ਜੀ ਪੁੱਛੋ।
ਥੱਲੇ ਬਣਾ ਕਿੰਦਰਾ ਜਿੰਨਾ ਦੀ ਬਣਾ।
ਆਹੋ, ਆ ਆ ਆ ਵੀ ਜਾਨੀ ਦੀ ਬਣਾ ਜਿਹੜੀ ਇਹ ਗਾਂ ਅੱਗੇ ਵੀ ਜਾ ਮੋਬਾਈਲ ਇੰਦਰਜੀਤ ਪਰਾਂ ਓਏ, ਇੰਦਰਜੀਤ ਮੜਾ ਪਰਾਂ।
ਕੌਣ ਹੁੰਦਾ? ਨਹੀਂ ਨਹੀਂ, ਕੱਢਣ ਦੇ ਯਾਰ, ਪਰਾਂ ਨਾ ਕਰ।
ਬਣਾ ਮੜੀ ਜੀ, ਦੋ ਮਿੰਟ ਲੱਗਣੇ, ਦੋ ਮਿੰਟ ਲੱਗਣੇ, ਬਣਾ ਥੱਲੇ ਜਿਹੜੀ ਥੱਲੇ ਆਈ।
ਬਾਣੀ।
ਪਾਣੀ ਗਏ ਵਿਚਾਰੇ, ਕੋਠਾ ਡਿੱਗਾ ਗਰੀਬ ਦਾ, ਸਾਰੇ ਜੀ ਜਵਾਕ ਥੱਲੇ ਜੋ ਆ। ਬੀਬੇ ਭਰਾ ਕੇ ਕਹਿੰਦਾ ਸ਼ੇਰ ਕਰਕੇ ਲਿਆਓ, ਮਦਦ ਕਰੀਏ ਵਿਚਾਰਿਆਂ ਦੀ। ਆਹ ਵੇਖੋ ਉਧਰ ਕੋਈ ਆਈ।
ਉਹਦੀ ਬਣਾਉਣੀ ਨਾਲ ਚੰਗਾ। ਉਹ ਮਾਤਾ ਵੀ, ਉਹ ਮਾਤਾ।
ਆ ਮਾਤਾ ਲੈ ਥੱਲੇ ਵਾਲੇ
ਥੱਲੇ ਵੀਰ ਜੀ, ਪਤਾ ਨਹੀਂ ਲੱਗਣ ਦਿਆ।
ਚੁੱਕੋ ਗਾਡਰ ਗੁਰੂ
ਓਏ
ਆ ਉੱਤੋਂ ਮਿੱਟੀ ਲਾਓ ਨਾ, ਇਹਨੂੰ ਲਾਓ, ਆ ਲਾਓ ਮਿੱਟੀ। ਇਹ ਨਹੀਂ ਉਹਨੇ
ਓਏ ਖਲੋਇਆ ਭਾਰ ਨਾ ਪਾ ਕੇ ਇੰਦਰਜੀਤ, ਉਹ ਸੌਖਾ ਹੀ ਸਗੋਂ ਕੁੜੀ ਹਲੇ ਜ਼ਿਆਦਾ ਨਾ।
ਹੋਰ ਕੋਈ ਬੋਲਣ ਵਾਲਾ ਜਿਹੜਾ ਆ ਫੜ ਕੱਟੇ ਫੜੀ ਬੋਲ।
ਨੰਬਰ ਦੱਸ ਨਹੀਂ ਆਉਂਦਾ ਓਏ, ਨੰਬਰ ਦੱਸ ਦੇ ਆਉਂਦਾ।
ਫੜ ਬੋਲ।
ਸਾਡੇ ਭਰਾ ਭਰਜਾਈ ਨੇ ਸਾਨੂੰ ਉੱਥੇ ਘਰੋਂ ਕੱਢਿਆ, ਸਾਡਾ ਘਰ ਖੋਲਿਆ। ਸਾਡਾ ਭਰਾ ਮਰ ਗਿਆ ਤੇ ਸਾਡਾ ਘਰ ਖੋਲਿਆ।
ਕੋਈ ਨਹੀਂ, ਕੋਈ ਨਹੀਂ, ਇਸ ਤਰ੍ਹਾਂ ਨਾ ਇੱਥੇ ਲੈ।
ਸਾਡੇ ਭਰਾ ਭਰਜਾਈ ਨੇ ਕੱਢਿਆ ਜੋ, ਸਾਡੇ ਭਰਾ ਭਰਜਾਈ ਨੇ ਨੂੰ ਘਰੋਂ ਕੱਢਿਆ।
ਲਾਲੀ ਨਾਲੇ ਬੋਲ ਕੇ ਦੱਸੀ ਆ, ਵੇਖੋ ਆ ਪਿੰਡ ਦਾ ਕੀ ਹਾਲ ਆ।
ਹਾਏ।
ਮਾਣੇਕੇ ਪਿੰਡ 'ਚ ਕੋਠੇ ਦੀ ਛੱਤ ਡਿੱਗ ਗਈ ਤੇ ਉਹਦੇ ਥੱਲੇ ਛੇ ਸੱਤ ਜੀ ਆ ਗਏ ਆ।
ਅੱਜ ਤੱਕ ਕੋਈ ਨਹੀਂ ਪਹੁੰਚਿਆ।
ਇੱਕ ਸੌ ਅੱਠ ਨੂੰ ਫੋਨ ਲਾਇਆ ਤੇ ਘੱਟੋ ਘੱਟ ਵੀਹ ਮਿੰਟ ਹੋ ਗਏ ਤੇ ਅਜੇ ਤੱਕ ਨਾ ਕੋਈ ਗੱਡੀ ਆਈ ਆ।
ਹਾਂ, ਠੀਕ ਠੀਕ ਆ।
ਕਮਰਾ ਵੀ ਵਿਖਾ ਜਾ ਕੇ।
ਕਮਰਾ ਕਮਰਾ ਵਿਖਾਇਆ, ਕਮਰਾ। ਚਾਰ ਮਰੀਜ਼ ਤੁਹਾਡੇ।
ਵੀਡੀਓ ਰੋਕ ਲਾ ਇੱਥੇ।
ਜਵਾਕਾਂ ਦੀ ਬਣਾਉਣੇ ਇਹ ਵੀ ਕੱਢੇ ਵਿੱਚੋਂ ਹੀ।
ਆ ਵੀਰ ਜੀ, ਛੱਤ ਡਿੱਗ ਗਈ ਆ।
ਇੱਧਰ ਨੂੰ ਉਹ ਲਾਲੀ ਓਏ, ਸਾਰੇ ਘਰ ਦੀ ਬਣਾਉਂਦੇ ਵੀ ਉਹਨਾਂ ਵਿਚਾਰਿਆਂ ਦੇ, ਗਰੀਬਾਂ ਦੇ ਕੱਖ ਨਹੀਂ ਹੈਗਾ।
ਮੇਰੇ ਵੀਰ ਮਦਦ ਕਰਿਓ ਜਿਹਦੇ ਤੋਂ ਜਿੰਨੀ ਜਿੰਨੀ ਸਰਦੀ ਆ। ਬਹੁਤ ਧੱਕਾ ਹੋਇਆ ਵਿਚਾਰਿਆਂ ਨਾਲ, ਬਹੁਤ ਧੱਕਾ ਹੋਇਆ ਗਰੀਬਾਂ ਨਾਲ।
ਤਾਂ
ਆ ਵੀਰ ਜੀ, ਪੀੜਤ ਪਰਿਵਾਰ।
ਵੀਰ ਜੀ, ਮਿਹਰਬਾਨੀ ਕਰਕੇ ਹੱਥ ਜੋੜ ਕੇ ਸਾਡੀ ਬੇਨਤੀ ਹੈ, ਸਾਡੀ ਮਦਦ ਕੀਤੀ ਜਾਵੇ।
ਬਹੁਤ ਧੱਕਾ ਹੋਇਆ ਵੀਰਾਂ ਨਾਲ।
ਬਹੁਤ ਗਰੀਬ ਬੰਦੇ ਆ, ਸਾਡੇ ਕੋਲ ਕੁਝ ਵੀ ਲਾਉਣ ਲਈ ਪੈਸਾ ਨਹੀਂ ਹੈਗਾ ਤੇ ਸਾਡੀ ਪਲੀਜ਼ ਮਦਦ ਕੀਤੀ ਜਾਵੇ ਜਿੱਥੋਂ ਤੱਕ ਵੀ ਸਾਡੀ ਰਿਕੁਐਸਟ ਆ। ਇੱਕ ਮਾਤਾ ਸਾਡੀ ਹੋਸ਼ ਨਹੀਂ ਕਰ ਰਹੀ, ਬੇਹੋਸ਼ ਆ, ਸਾਡੀ ਛੱਤ ਡਿੱਗੀ ਆ।
ਸਾਰਾ ਪਰਿਵਾਰ ਵੀਰ ਜੀ ਥੱਲੇ ਆ ਗਿਆ, ਚਾਰ ਜਣੇ।
ਲੱਗੀ ਸੱਟ ਸੁੱਟ ਕਿਤੇ ਧੌਣ ਤੇ ਲੱਗੀ, ਧੌਣ ਤੇ।
ਕੁੜੀ ਦਾ ਚੁੱਕਣਾ ਟੁੱਟ ਗਿਆ।
ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਵੀਰ ਜੀ।
ਲੱਤ ਬਾਂਹ ਸਹੀ।
ਕੁੜੀ ਦਾ ਚੁੱਕਣਾ ਟੁੱਟ ਗਿਆ ਦੋਵਾਂ ਦੇ, ਇੱਕ ਦੀ ਧੌਣ ਨੂੰ ਵਾਲ, ਧੌਣ ਦਾ ਮਣਕਾ ਲੱਗਦਾ ਹਿੱਲ ਗਿਆ।